ਵਾਹਿਗੁਰੂ ਜੀ। ਰੂਪ ਨਾ ਰੇਖ ਨਾ ਪੰਜ ਤੱਤ ਠਾਕੁਰ ਅਬਿਨਾਸ਼। ਉਸ ਅਕਾਲ ਪੁਰਖ ਨਿਰੰਕਾਰ ਵਾਹਿਗੁਰੂ ਸੱਚੇ ਪਾਤਸ਼ਾਹ, ਜੋ ਵੀ ਉਹ ਪਾਵਰ ਹੈ, ਜੋਤ ਹੈ, ਉਹਦਾ ਕੋਈ ਰੂਪ ਨਹੀਂ ਤੇ ਸਾਰਾ ਕੁਝ ਉਹਦਾ ਰੂਪ ਵੀ ਹੈ, ਆਪਣੇ ਆਪ ਤੋਂ ਬਣਵਾਇਆ ਬਣਾਇਆ। ਜਿਵੇਂ ਸੋਨੇ ਤੋਂ ਸੋਨੇ ਦੇ ਜੇਵਰ ਬਣਦੇ ਆ, ਪਾਣੀ ਤੋਂ ਬੁਲਬੁਲਾ ਬਣਦਾ ਤੇ ਪਾਣੀ ਸਮਾਉਂਦਾ। ਸਭ ਕੁਝ ਉਹਦਾ ਰੂਪ ਹੁੰਦਿਆਂ ਹੋਇਆ ਵੀ ਉਹਦਾ ਕੋਈ ਰੂਪ ਨਹੀਂ। ਰੂਪ ਨਾ ਰੇਖ ਨਾ ਪੰਜ ਤੱਤ, ਉਹ ਪੰਜਾਂ ਤੱਤਾਂ ਤੋਂ ਵੀ ਬਾਹਰ ਹੈ। ਕਿਸੇ ਆਕਾਰ ਵਿੱਚ ਵੀ ਨਹੀਂ ਆਉਂਦਾ, ਰੇਖ ਵਿੱਚ ਵੀ ਨਹੀਂ ਆਉਂਦਾ, ਕਿਸੇ ਰੂਪ ਵਿੱਚ ਨਹੀਂ ਆਉਂਦਾ। ਠਾਕੁਰ ਅਬਿਨਾਸ਼, ਨਾ ਹੀ ਉਹ ਕਦੇ ਖਤਮ ਹੁੰਦਾ। ਉਹ ਤਾਂ ਸਿਰਫ ਆਪਦਾ ਜੋ ਰੂਪ ਰਚਦਾ ਉਹਨੂੰ ਆਪਣੇ ਵਿੱਚ ਸਮੇਟ ਲੈਂਦਾ। ਜੈ ਖਿੰਚੇ ਤਹ ਜਾਓ। ਉਹ ਤਾਂ ਜਿਵੇਂ ਮਣਕੇ ਪਰੋਏ ਹੈ ਧਾਗੇ ਦੇ ਵਿੱਚ, ਤੇ ਜਦੋਂ ਸੂਤ ਖਿੱਚ ਲੈਂਦਾ ਸਾਰੇ ਇਕੱਠੇ ਹੋ ਜਾਂਦਾ। ਲੰਮੀ ਹੋ ਜਾਂਦੀ ਬੜੀ ਵੀਡੀਓ ਜੇਕਰ ਗੁਰਬਾਣੀ ਦੇ ਵਿੱਚੋਂ ਗੁਰਬਾਣੀ ਦੀਆਂ ਉਦਾਹਰਨਾਂ ਦਈਏ। ਰੂਪ ਨਾ ਰੇਖ ਨਾ ਰੰਗ ਕਿਸ ਤਰ੍ਹਾਂ ਗੰਤੇ ਪ੍ਰਭ। ਨਾ ਉਹਦਾ ਕੋਈ ਰੂਪ ਹੈ, ਨਾ ਰੇਖ ਹੈ, ਨਾ ਰੰਗ ਹੈ, ਉਹ ਸਾਰਿਆਂ ਤੋਂ ਹੀ ਭਿੰਨ, ਕੋਈ ਕਿਸੇ ਗੁਣ ਵਿੱਚ ਨਹੀਂ ਆਉਂਦਾ। ਫਿਰ ਉਹ ਕੀ ਚੀਜ਼ ਹੈ? ਕੋਈ ਉਹਨੂੰ ਅਕਾਲ ਪੁਰਖ ਕਹਿ ਦਿੰਦਾ, ਕੋਈ ਨਿਰੰਕਾਰ ਕਹਿ ਦਿੰਦਾ, ਕੋਈ ਵਾਹਿਗੁਰੂ ਕਹਿ ਦਿੰਦਾ, ਕੋਈ ਅੱਲਾ ਕਹਿ ਦਿੰਦਾ, ਕੋਈ ਹਰ ਹਰ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ। ਉਹ ਕੀ ਚੀਜ਼ ਉਹਦੇ ਬਾਰੇ ਕੁਛ ਨਹੀਂ ਦੱਸਿਆ, ਨਾ ਕਿੱਥੋਂ ਉਹਦੇ ਜੀਵ ਬਾਰੇ ਨਹੀਂ ਦੱਸਿਆ ਜਾ ਸਕਦਾ ਕਿੱਥੋਂ ਉਪਜੈ ਕਹਿ ਰਹਿ ਕਹਿ ਮਾਹਿ ਸਮਾ ਮਾਹਿ ਸਮਾਵੈ। ਕਿੱਥੋਂ ਉਪਜੇ ਕਹਿ ਰਹਿ ਕਹਿ ਮਾਹਿ ਸਮਾਵੈ। ਇਹ ਪੈਦਾ ਕਿੱਥੋਂ ਹੁੰਦਾ ਸਰੀਰ ਵਿੱਚ ਜਾਂ ਕਿਤੇ ਵੀ ਜਿੱਥੇ ਜੋ ਸ੍ਰਿਸ਼ਟੀ ਚੱਲ ਰਹੀ ਹੈ, ਰਹਿੰਦਾ ਕਿੱਥੇ ਹੈ? ਕਹਿ ਜਾਏ ਕਹਿ ਮਾਹਿ ਸਮਾਵੈ, ਤੇ ਜਾ ਕੇ ਕਿਹਦੇ ਵਿੱਚ ਸਮਾ ਜਾਂਦਾ? ਕਿਉਂਕਿ ਖਤਮ ਤਾਂ ਹੁੰਦਾ ਹੀ ਨਹੀਂ ਜੀਵ, ਉਹ ਪਾਵਰ ਕਦੇ ਖਤਮ ਨਹੀਂ ਹੁੰਦੀ, ਜਿਹਦੇ ਵਿੱਚੋਂ ਨਿਕਲਦੀ ਉਹਦੇ ਵਿੱਚ ਸਮਾ ਜਾਂਦੀ ਹੈ। ਬਾਕੀ ਨਾ ਤਾਂ ਮੈਂ ਕੋਈ ਗਿਆਨੀ, ਨਾ ਧਿਆਨੀ, ਨਾ ਕੋਈ ਕਥਾਵਾਚਕ, ਨਾ ਕੁਛ ਵੀ, ਇੱਕ ਸਿੱਧਾ ਸਾਦਾ ਜੱਟ ਹੈ। ਜੇਕਰ ਚੰਗਾ ਲੱਗੇ ਤਾਂ ਸੁਣ ਲਿਆ ਕਰੋ, ਬਾਕੀ ਵਾਹਿਗੁਰੂ ਦੀ ਮਰਜ਼ੀ।